ਸਤਿ ਸ਼੍ਰੀ ਅਕਾਲ ਤੁਹਾਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਰਾਣਾ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਮਾਰਕੀਟ ਕਮੇਟੀ ਦੇ ਪ੍ਰਧਾਨ ਹੈਗੇ ਜੇ ਤੇ ਜਿੰਨੇ ਵੀ ਕਾਰੋਬਾਰੀ ਹੈਗੇ ਆ ਤੁਹਾਡੇ ਨਾਲ ਆ ਕੇ ਕੋਈ ਨਾ ਕੋਈ ਗੱਲਬਾਤ ਕਰਦੇ ਹੀ ਰਹਿੰਦੇ ਤੇ ਮੀਟਿੰਗ ਤੁਹਾਡੀ ਚੱਲਦੀ ਰਹਿੰਦੀ ਆ, ਪਰ ਜੇ ਦੇਖਿਆ ਜਾਵੇ ਜਿਹੜੇ ਕਿ ਅਹ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਸੀ, ਉਹਨਾਂ ਨੂੰ ਉੱਥੋਂ ਚੱਕ ਦਿੱਤਾ ਗਿਆ ਵਾ, ਤੇ ਕੀ ਕਾਰੋਬਾਰ ਦੇ ਵਿੱਚ ਫਰਕ ਪਏਗਾ ਕਿ ਨਹੀਂ ਪਏਗਾ?
ਹਾਂਜੀ। ਸਤਿ ਸ੍ਰੀ ਅਕਾਲ ਜੀ, ਮੈਂ ਨਰੇਸ਼ ਰਾਣਾ, ਪ੍ਰਧਾਨ ਦੁਕਾਨਦਾਰ ਯੂਨੀਅਨ ਖੰਡਲ। ਅਤੇ ਤੁਹਾਨੂੰ ਅਤੇ ਤੁਹਾਡੇ ਜਿੰਨੇ ਵੀ ਵੇਖਣ ਵਾਲੇ ਚੈਨਲ ਵੇਖਣ ਵਾਲੇ ਦਰਸ਼ਕ ਹੈ, ਇਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਰਹੀ ਗੱਲ ਕਿਸਾ ਕਿਸਾਨਾਂ ਦੀ, ਕਿਸਾਨਾਂ ਦੇ ਨਾਲ ਸਰਕਾਰ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਕਿਸਾਨਾਂ ਨੇ ਉਹਨਾਂ ਨੂੰ ਗਾ ਸਰਕਾਰ ਨੇ ਉਹਨਾਂ ਨੂੰ ਗੱਲਬਾਤ ਕਰਨ ਵਾਸਤੇ, ਮੀਟਿੰਗ ਵਾਸਤੇ ਬੁਲਾਇਆ ਚੰਡੀਗੜ੍ਹ, ਅਤੇ ਚੰਡੀਗੜ੍ਹ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉੱਥੇ ਜਿਹੜਾ ਉਹਨਾਂ ਦਾ ਹੀ ਸਾਜੋ ਸਮਾਨ ਉਹ ਸਾਰਾ ਚੁੱਕ ਕੇ ਲੈ ਗਈ। ਇਹ
ਸਰ, ਇਹ ਜਿੱਥੇ ਤੁਸੀਂ ਸਮਾਨ ਦੀ ਗੱਲ ਕੀਤੀ ਆ, ਉਹ ਜਿਹੜਾ ਟਾਈਮ ਹੈਗਾ ਸੀ ਰੋਟੀ ਦਾ ਟਾਈਮ ਸੀ ਤੇ ਉਹਨਾਂ ਦੀ ਜਿਹੜੀ ਸਬਜ਼ੀ ਸੀ ਉਹ ਕੱਚੀ ਰਹਿ ਗਈ, ਫੁਲਕੇ ਜਿਹੜੇ ਸੀ ਉਹ ਤਵੇ ਦੇ ਉੱਤੇ ਹੀ ਰਹਿ ਗਏ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਤਾਂ ਤੁਹਾਨੂੰ ਦੱਸਣ ਦਿਆਂ ਵੀ ਇਹ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ। ਇਹ ਬੜੇ ਇਸ ਗੱਲ ਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਉਨੀ ਜੇ ਹੈਗੀ ਆ। ਬਾਕੀ ਇਸ ਤਰ੍ਹਾਂ ਇਹਨਾਂ ਨੂੰ ਨਹੀਂ ਚਾਹੀ ਚਾਹੀਦਾ ਕਰਨਾ। ਜੇ ਤੁਸੀਂ ਗੱਲਬਾਤ ਵਾਸਤੇ ਬੁਲਾਇਆ ਤਾਂ ਗੱਲਬਾਤ ਕਰਕੇ ਉਹਨਾਂ ਨੂੰ ਸਖਤ ਸਟੈਂਡ ਲੈ ਕੇ ਉਹਨਾਂ ਨੂੰ ਕਹੋ ਵੀ ਚੁੱਕੋ ਆਪਣਾ ਸਮਾਨ।
ਜੀ।
ਅਤੇ ਇਹ ਤਾਂ ਧੋਖਾ ਕੀਤਾ ਸਰਕਾਰ ਨੇ, ਉਹਨਾਂ ਦੀ ਪਿੱਠ 'ਤੇ ਛੁਰਾ ਮਾਰਿਆ। ਇਹ ਕੰਮ ਇਹਨਾਂ ਨੂੰ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ, ਇਹੋ ਜਿਹਾ ਕੰਮ ਨਹੀਂ ਚਾਹੀਦਾ ਕਰਨਾ।
ਸਰ, ਜਿਸ ਤਰ੍ਹਾਂ ਕਿ ਬਾਰਡਰ ਹੁਣ ਖਾਲੀ ਹੋ ਚੁੱਕੇ ਤੇ ਕਾਰੋਬਾਰ ਦੇ ਵਿੱਚ ਫਰਕ ਪਏਗਾ?
ਵੇਖੋ, ਬਾਰਡਰ ਕਾਰੋਬਾਰ ਤਾਂ ਅੱਗੇ ਹੀ ਨਹੀਂ ਪੰਜਾਬ ਵਿੱਚ ਰਿਹਾ। ਕਾਰੋਬਾਰ ਦੀ ਗੱਲ ਕਰ ਲਓ ਤਾਂ ਕਾਰੋਬਾਰ ਤਿੰਨ ਸਾਲ ਹੋ ਗਏ ਸਰਕਾਰ ਨੂੰ। ਇਹਨਾਂ ਤਿੰਨ ਤਿੰਨਾਂ ਸਾਲਾਂ ਵਿੱਚ ਇਹਨਾਂ ਨੇ ਕੀ ਕੀਤਾ ਜੇ? ਤੁਸੀਂ ਇੱਕ ਇੱਕ ਦੱਸੋ ਮੈਨੂੰ, ਇਹਨਾਂ ਕਿਹੜੀ ਇੰਡਸਟਰੀ ਲਿਆਂਦੀ ਜੇ, ਇਹਨਾਂ ਕਿਹੜੇ ਹਸਪਤਾਲ ਬਣਾਏ ਜੇ, ਇਹਨਾਂ ਕਿਹੜੀਆਂ ਯੂਨੀਵਰਸਿਟੀਆਂ ਖੋਲ੍ਹੀਆਂ ਨੇ, ਕਿਹੜੇ ਕਾਲਜ ਖੋਲ੍ਹੇ ਜੇ?
ਸਰ, ਉਹ ਤਾਂ ਦਾਅਵਾ ਕਰਦੇ ਪਏ ਕਿ ਅਸੀਂ ਸਕੂਲ ਵੀ ਬਣਾਏ ਆ ਤੇ ਆਪਾਂ ਅਧਿਆਪਕਾਂ ਨੂੰ ਨੌਕਰੀਆਂ ਦਿੱਤੀਆਂ ਵਾ, ਪੰਜਾਬ ਪੁਲਿਸ ਦੀ ਨੌਕਰੀ ਵੀ ਦਿੱਤੀ ਹੋਈ ਆ।
ਵੇਖੋ, ਇਹ ਜੋ ਕੁਛ ਆ ਝੂਠੇ ਇਸ਼ਤਿਹਾਰ ਆ, ਝੂਠੀਆਂ ਗੱਲਾਂ ਆ। ਪ੍ਰੈਕਟੀਕਲ ਤੇ ਵੇਖੋ ਆਪਣੇ ਤੁਸੀਂ ਛੇਹਰਟਾ, ਨਰਾਇਣਗੜ੍ਹ, ਖੰਡ ਵਾਲਾ ਯੂਨੀਵਰਸਿਟੀ, ਕਬੀਰ ਪਾਰਕ, ਪੁਤਲੀ ਘਰ ਤੀਕਾਂ, ਜਿੱਥੋਂ ਜਿੱਥੋਂ ਤੀਕਾਂ ਮੇ ਮੇਰੇ ਮੇਰੀ ਆ ਨੌਲੇਜ, ਮੇਰੇ ਖਿਆਲ ਨਾਲ ਤਾਂ ਕੋਈ ਵੀ ਬੱਚਾ ਹੱਥ ਖੜ੍ਹਾ ਕਰਕੇ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਨੌਕਰੀ ਮਿਲੀ ਆ। ਪਤਾ ਨਹੀਂ ਕਿੱਧਰ ਮਿਲੀਆਂ, ਕਿਹਨੂੰ ਮਿਲੀਆਂ, ਇਹ ਨਹੀਂ ਸਮਝ ਲੱਗਦੀ।
ਪਰ ਸਰ, ਜਿਹੜੀਆਂ ਵੀਡੀਓ ਆਉਂਦੀਆਂ ਵਾ ਵੀ, ਅਹ, ਪੱਤਰਕਾਰਾਂ ਨਾਲ ਗੱਲਬਾਤ ਵੀ ਕਈਆਂ ਵੱਲੋਂ ਕੀਤੀ ਜਾਂਦੀ ਕਿ ਹਾਂ ਵੀ ਸਾਨੂੰ ਨੌਕਰੀ ਮਿਲੀ ਆ, ਬਹੁਤ ਵਾਇਰਲ ਹੁੰਦੇ ਨੇ ਵੀਡੀਓ ਵਗੈਰਾ ਵੀ।
ਉਹ ਚਲੋ ਜਿਹੜੀਆਂ ਮਾੜੀਆਂ ਮੋਟੀਆਂ ਕਿਸੇ ਨੂੰ ਮਿਲੀਆਂ ਵੀ ਹੋਣਗੀਆਂ, ਪਹਿਲੇ ਲਾਈਨ 'ਚ ਲੱਗੇ ਹੋਣਗੇ, ਉਹਨਾਂ ਨੂੰ ਕਿਸੇ ਨੂੰ ਮਿਲੀਆਂ ਹੋਣਗੀਆਂ, ਪਰ ਉਹ ਇੰਨੀਆਂ ਕੁ ਨੌਕਰੀਆਂ ਨਾਲ ਜਾਂ ਇੰਨੀਆਂ ਕੁ ਨਾਲ ਨਹੀਂ ਕੁਛ ਬਣਦਾ। ਇਹਨਾਂ ਨੂੰ ਘੱਟੋ ਘੱਟ ਪੰਜਾਬ ਵਾਸਤੇ ਇੰਡਸਟਰੀ ਲਿਆਉਣੀ ਚਾਹੀਦੀ ਵੱਡੀ। ਇੱਕ ਅੱਧੀ ਇੱਕ ਅੱਧੀ ਇੰਡਸਟਰੀ ਇਹਨਾਂ ਦੀ ਬਟਾਲੇ ਲੱਗੇ, ਇੱਕ ਇੱਕ ਅੱਧੀ ਅੰਮ੍ਰਿਤਸਰ ਲੱਗੇ, ਇੱਕ ਅੱਧੀ ਇੱਧਰ ਤਰਨ ਤਾਰਨ ਵਾਲੀ ਸਾਈਡ 'ਤੇ ਲੱਗੇ, ਬੱਚਿਆਂ ਨੂੰ ਰੁਜ਼ਗਾਰ ਮਿਲੇ।
ਸਰ, ਜਿੱਥੇ ਆਪਾਂ
ਬੱਚੇ ਆਪਣਾ ਨੌਕਰੀਆਂ ਕਰਨ, ਆਣ ਕ- ਕਰਕੇ ਸਵੇਰੇ ਨੌ ਵਜੇ ਕੰਮ 'ਤੇ ਜਾ ਕੇ ਪੰਜ ਵਜੇ ਘਰ ਆਉਣ, ਆਪਣੇ ਪਰਿਵਾਰ ਨੂੰ ਮਿਲਣ, ਥੱਕੇ ਟੁੱਟੇ ਹੋਣ, ਕਿਸੇ ਨੂੰ ਬਾਹਰ ਫਾਲਤੂ ਮਿਲਣ ਦਾ ਟਾਈਮ ਹੀ ਨਾ ਮਿਲੇ।
ਸਰ ਜੀ, ਦੇਖਿਆ ਜਾਏ ਛੇਹਰਟੇ ਵਿੱਚ ਤੁਸੀਂ ਕਾਫੀ ਪੁਰਾਣੇ ਗਏ, ਇੱਥੇ ਖੰਡ ਮਿੱਲ, ਘਿਓ ਮਿੱਲ, ਹੋਰ ਵੀ ਮਿੱਲਾਂ ਹੁੰਦੀਆਂ ਸੀ, ਤੇ ਉਦੋਂ ਉਦੋਂ ਦਾ ਟਾਈਮ ਤੇ ਹੁਣ ਦੇ ਟਾਈਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਵੇਖੋ, ਉਦੋਂ ਬੰਦ ਓਸੀਐਮ ਮਿੱਲ ਸੀ, ਸ਼ੂਗਰ ਮਿੱਲ ਸੀ, ਪ੍ਰਤਾਪ ਮਿੱਲ ਸੀ, ਜਪਾਨੀ ਮਿੱਲ ਸੀ, ਬੰਦਿਆਂ ਕੋਲ ਇੰਨਾ ਟਾਈਮ ਹੀ ਨਹੀਂ ਸੀ ਹੁੰਦਾ। ਜਿਉਂ ਸਵੇਰੇ ਜਾਣਾ ਅੱਠ ਵਜੇ, ਪੰਜ ਵਜੇ ਛੁੱਟੀ ਹੋਣੀ। ਕਈਆਂ ਬੰਦਿਆਂ ਨੇ ਟਾਈਮ ਲਾਉਣਾ, ਡਬਲ ਡਬਲ ਦਿਹਾੜੀਆਂ ਲਾਉਣੀਆਂ, ਲੋਕ ਮਿਹਨਤ ਕਰਦੇ ਸੀ, ਨਸ਼ੇ ਪੱਤੇ ਵੱਲ ਧਿਆਨ ਹੀ ਨਹੀਂ ਸੀ ਜਾਂਦਾ। ਅੱਜ ਸਾਰੇ ਨੌਜਵਾਨ ਵਿਹਲੇ, ਸਾਰੇ ਜਿੰਨੇ ਬੰਦੇ ਆ ਵਿਹਲੇ, ਇਹਨਾਂ ਨੇ ਫਿਰ ਸ਼ਾਮ ਨੂੰ ਨਸ਼ਾ ਪੱਤਾ ਹੀ ਕਰਨਾ, ਕਿਸੇ ਨੇ ਤਾਸ਼ ਖੇਡਣੀ, ਕਿਸੇ ਨੇ ਸ਼ਰਾਬਾਂ ਪੀਣੀਆਂ, ਇਹੋ ਜਿਹੇ ਕਿਸੇ ਆਪਣੇ ਰੁਜ਼ਗਾਰ 'ਚ ਬੈਠੇ ਹੋਣ।
ਸਰ, ਜਿੱਥੇ ਤੁਸੀਂ ਇਹ ਨਸ਼ੇ ਪੱਤੇ ਦੀ ਗੱਲ ਕੀਤੀ, ਜਿਹੜਾ ਅੱਜ ਅਹ, ਪੀਲਾ ਪੰਜਾ ਜਿਹੜਾ ਕਿ ਉਹਨਾਂ ਦੇ ਨਸ਼ੇ ਜਿਹੜੇ ਵੇਚਦੇ ਪਏ, ਉਹਨਾਂ ਦੇ ਘਰਾਂ ਦੇ ਫਿਰਦਾ ਪਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜਿੱਥੋਂ ਤੱਕ ਮੇਰੇ ਵੇਖਣ ਵਿੱਚ ਹੈਗਾ, ਮੇਰੇ ਖਿਆਲ ਨਾਲ ਪੀਲਾ ਪੰਜਾ ਦੇ ਗਰੀਬ ਘਰੇ ਜਿਹੜੇ ਮਾਤੜ ਬੰਦੇ ਆ, ਜਿਨ੍ਹਾਂ ਦੇ ਅਜੇ ਮਕਾਨਾਂ ਨੂੰ ਪਲਸਤਰ ਵੀ ਨਹੀਂ ਹੋਇਆ,
ਜੀ,
ਨਿੱਕੇ ਮੋਟੇ ਉਹਨਾਂ ਦੇ ਘਰਾਂ 'ਚ ਪ ਪੀਲਾ ਪੰਜਾ ਚੱਲਣ ਦਿਆ। ਕੋਈ ਚੰਗੀ ਤਗੜੀ ਕੋਠੀ ਜਿਨ੍ਹਾਂ ਨੇ ਭੈਣ ਚੋ ਕਿੱਲੋਆਂ ਦੇ ਹਿਸਾਬ ਨਾਲ ਸਮਾਨ ਇੱਧਰ ਉੱਧਰ ਕੀਤਾ, ਉਹਨਾਂ ਦੀਆਂ ਕੋਠੀਆਂ ਤਾਂ ਅਜੇ ਵੀ ਬਰਕਰਾਰ ਆ, ਉਹ ਤਾਂ ਅਜੇ ਵੀ ਤਰ ਸ਼ਰੇਆਮ ਤੁਰੇ ਫਿਰਦੇ।
ਜੀ ਜੀ। ਤੇ ਸਰ ਸਰ ਜਿਸ ਤਰ੍ਹਾਂ ਕਿ ਤੁਸੀਂ ਇਹ ਨਸ਼ੇ ਦੀ ਗੱਲ ਕੀਤੀ, ਆਪਾਂ ਦੇਖ ਰਹੇ ਪੰਜਾਬ ਦੇ ਵਿੱਚ ਆਏ ਦਿਨ ਬਲਾਸਟ, ਆਏ ਦਿਨ ਹੀ ਕਤਲ ਹੋ ਰਹੇ ਆ, ਤੇ ਨਿਸ਼ਾਨਾ ਵੀ ਜਾਂ ਪੁਲਿਸ ਥਾਣਿਆਂ ਨੂੰ ਜਾਂ ਮੰਦਰਾਂ ਨੂੰ, ਮਸਜਿਦਾਂ ਨੂੰ ਹੀ ਬਣਾਇਆ ਜਾ ਰਿਹਾ ਵਾ।
ਕੋਈ ਵੇਖੋ, ਜਿਹੜਾ ਪਿਛਲੇ ਚਾਰ ਮਹੀਨਿਆਂ ਤੋਂ ਲੈ ਲਓ ਅਤੇ ਚਾਰ ਮਹੀਨਿਆਂ ਦੇ ਵਿੱਚ ਚੌਦਾਂ ਧਮਾਕੇ ਹੋਏ ਆ। ਚੌਦਾਂ ਧਮਾਕਿਆਂ ਵਿੱਚੋਂ ਬਾਰਾਂ ਧਮਾਕੇ ਤੇ ਜਿਹੜੇ ਆ ਇਹ ਚੌਂਕੀਆਂ 'ਤੇ ਹੋਏ ਆ।
ਜੀ ਹਾਂਜੀ।
ਉਸ ਤੋਂ ਬਾਅਦ ਹੁਣ ਸਾਡੇ ਲਾਗੇ ਹੀ ਬਾਲਾ, ਇਹ ਸਾਡੇ ਲਾਗੇ ਠਾਕੁਰ ਦੁਆਰ ਆ ਮੰਦਰ, ਉਹਦੇ 'ਤੇ ਬਲਾਸਟ ਕਰਕੇ ਗਏ ਆ। ਅਤੇ ਇਹ ਬਹੁਤ ਮਾੜੀ ਗੱਲ ਆ, ਬੜੀ ਦੁਖਦਾਈ ਗੱਲ ਆ ਵੀ ਇਹੋ ਜਿਹੇ ਵੇਖੋ ਉੱਨੀ ਸੌ ਚੁਰਾਸੀ ਵਾਲੇ ਫਿਰ ਸਾਨੂੰ ਮਾਹੌਲ ਜਿਹੜਾ ਇਹਨਾਂ ਵੇਖਣ ਨੂੰ ਮਿਲਣ ਦੇ ਆ।
ਸਰ, ਗੋਲੀ ਤੇ ਇੱਦਾਂ ਚੱਲਦੀ ਜਿਵੇਂ ਇੱਕ ਖੇਡ ਚੱਲਦੀ ਪਈ ਆ।
ਮੈਂ
ਆਹ ਹੋਣ ਦੀ ਹੋਣ ਦੀ ਗੱਲ ਹੈਗੀ ਹੈ ਜਿਹੜੀ ਕਿ ਮੰਨ ਲਾ ਅਹ, ਬਸ ਅੱਧਾ ਘੰਟਾ ਜਿਹੜੀ ਗੋਲੀ ਚੱਲੀ ਆ। ਉਸ ਤੋਂ ਪਹਿਲੇ ਜੇ ਇੱਕ ਦੋ ਦਿਨ ਦੀ ਗੱਲ ਕਰੀਏ, ਅਹ, ਤੁਹਾਡੇ ਇੱਥੇ ਜੰਡ ਪੀਰ ਜਿਹੜਾ ਸਾਹਮਣੇ ਛੇਹਰਟੇ ਦੇ ਹੈਗਾ ਵਾ, ਉੱਥੇ ਵੀ ਕਤਲ ਹੋਇਆ ਵਾ। ਕਿਸ ਤਰ੍ਹਾਂ ਦੇਖ ਕਤਲਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕਤਲ ਤਾਂ ਇੱਥੇ ਅੱਜ ਅੱਜ ਦੀ ਡੇਟ ਵਿੱਚ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਮਾਹੌਲ ਬਹੁਤ ਵਧੀਆ ਆ। ਸਾਹਮਣੇ ਜੰਡਪੀਰ ਕਲੋਨੀ 'ਚ ਭਈਆ ਮਾਰਤਾ, ਮਾਲਾਂ 'ਤੇ ਅੱਜ ਗੋਲੀ ਚੱਲ ਗਈ। ਕਿਤੇ ਨਾ ਕਿਤੇ ਤੁਹਾਨੂੰ ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਵੇਖਣ ਨੂੰ ਮਿਲਦੀ ਆ।
ਜੀ।
ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਇਸ ਵੇਲੇ।
ਪੁਲਿਸ ਪ੍ਰਸ਼ਾਸਨ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਪੁਲਿਸ ਪ੍ਰਸ਼ਾਸਨ ਜਿਹੜੇ ਗ- ਸਾਡੇ ਸੀ ਪੀ ਸਾਹਿਬ ਆ, ਸੀ ਪੀ ਸਾਹਿਬ ਸਾਡੇ ਤੇ ਬਹੁਤ ਇਮਾਨਦਾਰ ਅਤੇ ਬੜੇ ਮਤਲਬ ਸਖਤ ਬੰਦੇ ਆ। ਇਹਨਾਂ ਦਾ ਰਿਕਾਰਡ ਵੀ ਇਹੋ ਜਿਹਾ, ਇਹਦੇ ਨਸ਼ਿਆਂ ਦੇ ਖਿਲਾਫ ਸ਼ੁਰੂ ਤੋਂ ਹੀ ਬੜਾ ਰਹੇ ਆ।
ਜੀ।
ਪਰ ਹੁਣ ਪਤਾ ਨਹੀਂ ਨਸ਼ਾ ਇੰਨਾ ਕੁ ਹੋ ਹੀ ਗਿਆ ਕਿ ਇਹਨਾਂ ਦੇ ਉੱਪਰ ਵੀ ਸਰਕਾਰ ਦਾ ਦਬਾਅ ਆ, ਕੀ ਆ ਕਿ ਕੋਈ ਕੰਟਰੋਲ ਵਿੱਚ ਆ ਨਹੀਂ ਰਿਹਾ ਕੰਮ।
ਤੇ ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਕਿਸਾਨਾਂ ਨੂੰ ਲੈ ਕੇ ਜਿਹੜੇ ਆਏ ਦਿਨ ਬਲਾਸਟ ਹੋ ਰਿਹਾ, ਕਤਲ ਹੋ ਰਿਹਾ?
ਵੇਖੋ, ਸੁਨੇਹਾ ਕੀ ਦੇਣਾ, ਕਿਸਾਨਾਂ ਦੇ ਨਾਲ ਤੇ ਬਹੁਤ ਧੱਕਾ ਹੋਇਆ ਵਾ। ਕਿਸਾਨਾਂ ਦੇ ਨਾਲ ਸਾਡੀ ਦੁਕਾਨਦਾਰ ਯੂਨੀਅਨ ਆ ਜਾਂ ਜਿਸ ਤਰ੍ਹਾਂ ਦਾ ਵੀ ਕਿਸਾਨਾਂ ਦਾ ਕੋਈ ਵੀ ਅੰਦੋਲਨ ਹੋਏਗਾ, ਅਸੀਂ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਜੋ ਵੀ ਸਾਡਾ ਹਿੱਸਾ ਕਹਿਣਗੇ ਅਸੀਂ ਪਾਉਣ ਨੂੰ ਤਿਆਰ ਆ।
ਜੀ।
ਰਹੀ ਕਾਨੂੰਨ ਕਾਨੂੰਨ ਦੀ ਵਿਵਸਥਾ, ਤੇ ਕਮਿਸ਼ਨਰ ਸਾਹਿਬ ਤੇ ਸਾਨੂੰ ਤੇ ਬਹੁਤ ਆਸ ਹੈਗੀ ਆ, ਬੜੀ ਆਸ ਆ ਵੀ ਵਧੀਆ ਕੰਮ ਕਰਦੇ ਪਏ ਆ, ਤੇ ਮੇਰਾ ਖਿਆਲ ਆ ਵੀ ਨੱਥ ਪਾਉਣਗੇ, ਪਰ ਜੋ ਅਜੇ ਤੀਕ ਪੈਂਦੀ ਨਜ਼ਰ ਨਹੀਂ ਆਉਂਦੀ ਪਈ।
ਜੀ। ਜੀ। ਧੰਨਵਾਦ
ਮੈਨੂੰ ਆਸ ਤੇ ਬੜੀ ਆ ਵੀ ਇਹਨਾਂ ਦਾ ਕਰਨਗੇ ਕੁਛ ਨਾ ਕੁਛ।
ਜੀ, ਧੰਨਵਾਦ ਜੀ।
ਓਕੇ, ਸਤਿ ਸ੍ਰੀ ਅਕਾਲ।